ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਪੂਰਾ ਵਧੀਆ ਜੀ। ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ,
ਨਾਮ ਬੱਗਾ ਸਿੰਘ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ ਜੀ।
ਨੇੜੇ ਪਿੰਡ ਬਾਈ।
ਨੇੜੇ ਬਾਈ ਆਪਣੇ ਵੱਲੋਂ ਤਪਾ ਵੀ ਰਾਮਪੁਰਾ ਵੀ ਨੇੜੇ ਆ ਜੀ।
ਮੋਬਾਈਲ ਨੰਬਰ ਬੋਲ।
98761 ਜੀ 24670।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ, 8 ਦੰਦ ਦਾ।
ਠੀਕ ਆ, ਕਦੋਂ ਸੂਈ ਆ?
ਤੇ ਆ ਹੁਣੀ ਸੂਈ 10-20 ਮਿੰਟ ਹੀ ਹੋਇਆ ਇਹ, ਜੇਰ ਜੇਰ ਪੈਣ ਵਾਲੀ ਹੈ।
10 ਤੋਂ 20 ਮਿੰਟ ਹੋਇਆ। ਬੱਚਾ ਕੀ ਦੇਤਾ?
ਬੱਚਾ ਬੱਚਾ ਜੀ।
ਬੱਚਾ ਦੇਤਾ ਬਾਈ।
ਹੂੰ।
ਜੇਰ ਬਸ ਥੋੜੇ ਟਾਈਮ ਤੇ ਕਰਮ ਵਾਲੀ ਦੀ ਪੈ ਜੂਗੀ, ਹੁਣੇ ਸੂਈ ਆ ਹਲੇ।
ਹਾਂ ਜੀ, ਉੱਠਣ ਲੱਗਿਆ, ਠੰਡੀ ਸੀਲ ਬਹੁਤ ਆ ਜੀ। ਨਾ ਮਹਾ ਕੋਈ ਵਾਸਤਾ ਹੀ ਨਹੀਂ, ਧਾਰਾਂ ਹੀ ਮਾਰ ਦਿੰਦੇ ਆਪਾਂ।
ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਹਾ ਬਾਈ ਯਾਰ
ਕਿਆ ਬਾਤ ਆ, ਠੰਡੀ ਸੀਲ ਬਹੁਤ ਹਨਾ।
ਬਾਹਲੀ ਬਾਈ ਇੱਕ ਨੰਬਰ,
ਬਿਨਾਂ ਨਿਆਣੇ ਤੋਂ ਬਿਨਾਂ ਬੱਚੇ ਤੋਂ ਬਾਈ ਐਂ ਬਹਿ ਗਿਆ ਲੈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਮੌਜ ਨਾਲ ਗਾਲਾਂ ਵੱਢੀ ਜਾਂਦੀ ਹੈ ਕਰਮ ਵਾਲੀ।
ਲੈ
ਕਿਆ ਬਾਤ ਆ।
ਇੱਕ ਨੰਬਰ ਦਾ ਬਾਈ ਯਾਰ, ਦੁੱਧ ਪੀਣ ਵਾਲੀ।
ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ।
ਹੂੰ
ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣਾ ਹਨਾ।
ਹਾਂ ਤੁਹਾਨੂੰ ਦੇਖ ਬਾਈ ਯਾਰ।
ਤੇ ਲੇਵਾ ਵੀ ਕਰਮ ਵਾਲੀ ਦਾ ਬਾਈ ਕਮਾਲ ਦਾ, ਬਹੁਤ ਸੋਹਣਾ
ਹਾਂ ਦੁੱਧ ਵੀ ਦੇਊ ਜੀ 25-26 ਕਿਲੋ।
ਠੀਕ ਆ।
ਹਾਂ
ਨਾੜਾ ਨੂੜਾ ਲੇਵੇ ਤੇ ਫੁੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ।
ਬਹੁਤ, ਹਾਂ
ਲੈ ਵੱਡੀ ਨਾੜ ਦੇਖ ਦੁੱਧ ਵਾਲੀ ਕਿ ਨਹੀਂ।
ਹਾਂ ਬਹੁਤ ਉਹ ਆ ਜੀ।
ਸਹੀ ਗੱਲ ਆ। ਖੋਲੀ ਬਾਈ ਤੋਰੀ।
ਫੇਸ ਦੇਖੋ ਜੀ।
ਹਾਂ ਫੇਸ ਦੇਖ ਹਨਾ, ਨਾਸਾਂ ਗੁਲਾਬੀ, ਬਰੀਡ ਫੁੱਲ, ਪ੍ਰਿੰਟ ਹੀ ਬੜਾ ਚੰਗਾ ਕਰਮ ਵਾਲੀ ਦਾ ਬਾਈ।
ਹਾਂ ਜੇ ਕਿਤੇ ਬੱਚੀ ਬੁੱਚੀ ਦੇ ਦਿੰਦੀ ਦੇਖੇ ਨਹੀਂ
ਬਾਕੀ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਲੇਵਾ ਨਹੀਂ ਛੋਟਾ ਲੱਗਿਆ ਕਿ ਨਹੀਂ, ਬਹੁਤ ਸੋਹਣੀ ਤਿਆਰੀ ਆ ਬੈੜ ਦੀ।
ਨਾ ਦੁੱਧ ਬਾਈ 25 26
ਲੈ ਬਾਕੀ ਠੰਡੀ ਸੀਲ ਦਾ ਹੁੰਦਾ ਯਾਰ, ਵੱਡੀ ਗੱਲ ਤਾਂ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਆ ਜਾ ਬਾਹਲੀ। ਹਾਂ ਲੰਮੀ ਲੰਮੀ ਯਾਰ, ਕੱਦ ਕੁੱਦ ਬੈ ਬਹੁਤ ਵੱਡੀ ਬਹਿੜਾ।
ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਬਈ, ਕਿਆ ਬਾਤ ਆ।
ਹੂੰ ਦੇ
ਕੀ ਮੁੱਲ ਆ ਫਿਰ ਜਾਇਜ਼?
ਬਸ ਮੁੱਲ ਡਾਕਟਰ ਫੋਨ ਤੇ ਕਰਦੇ, ਵੇਚਣ ਵਾਲੀ ਗੱਲ ਹੀ ਕਰਨੀ ਹੈ।
ਜਾਇਜ਼ ਹੀ ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ, ਮੁੱਲ ਫੋਨ ਤੇ ਹੋ ਜਾਊਗਾ।
ਹਾਂ ਦੇਖ ਫੇਸ। ਹੂੰ ਉਨਾ ਹੀ ਰੱਖਾਂ ਮੈਂ ਵੇਚਣ ਵਾਲਾ ਹੀ।
ਠੀਕ ਆ।
ਹਾਂ
ਲੇਵਾ ਲੂਵਾ ਬਾਹਲਾ ਚੰਗਾ ਕਰ ਹਨਾ।
ਹਾਂ ਭਾਂਡਾ ਭੁੰਡਾ ਬੈਠਦਾ ਫਾਰਮ 'ਚ ਰੱਖਣ ਵਾਲੀ ਗੱਲ ਯਾਰ।
ਸਹੀ ਗੱਲ ਆ ਬਾਈ।
ਤੇ ਬੰਦੇ ਨੇ ਕਿਸੇ ਨੇ ਦੁੱਧ ਦੁੱਧ ਪਾਉਣਾ। ਹੂੰ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।